ਦੇਖੋ, ਖਾਸ ਇੱਕੋ ਹੀ ਗੱਲ ਹੈ ਜੀ ਕਿ ਪੰਜਾਬ ਕੋਲ ਨਾ ਫਾਲਤੂ ਪਾਣੀ ਸੀ ਕਿਸੇ ਨੂੰ ਦੇਣ ਨੂੰ, ਨਾ ਹੈ ਤੇ ਨਾ ਹੀ ਦੇਵਾਂਗੇ। ਇਹ ਸਟੈਂਡ ਹੈ। ਇੱਕ ਆਵਾਜ਼ ਦੇ ਵਿੱਚ ਪੂਰੇ ਪੰਜਾਬ ਵੱਲੋਂ ਇਹ ਕੇਂਦਰ ਨੂੰ ਦੱਸ ਦੇਣਾ ਕਿ ਇਸ ਤਰੀਕੇ ਦੇ ਧੱਕੇ, ਜਿਸ ਤਰੀਕੇ ਨਾਲ ਉਹਨਾਂ ਨੇ BBM ਦੇ ਉੱਪਰ ਕੰਟਰੋਲ ਕਰਕੇ ਅੱਧੀ ਰਾਤ ਨੂੰ ਮੀਟਿੰਗਾਂ ਬੁਲਾ ਕੇ ਪੰਜਾਬ ਦੇ ਨਾਲ ਧੱਕਾ ਕਰਨ ਲੱਗੇ ਨੇ, ਪੰਜਾਬ ਦੇ ਪਾਣੀ ਦੇ ਉੱਪਰ ਡਾਕਾ ਮਾਰਨ ਲੱਗੇ ਨੇ, ਇਹ ਸਾਨੂੰ ਨਾਮਨਜ਼ੂਰ ਹੈ ਤੇ ਇਹਦੇ ਲਈ ਸਾਨੂੰ ਜਿਸ ਵੀ ਹੱਦ ਤੱਕ ਜਾਣਾ ਪਊ, ਅਸੀਂ ਜਾਵਾਂਗੇ। ਹਰਿਆਣਵੀ ਵੀ ਨੇ, ਉਹ ਭਰਾ ਨੇ, ਉਹ ਕੋਈ ਬੇਗਾਨੇ ਥੋੜ੍ਹੀ ਨੇ। ਪੀਣ ਵਾਲਾ ਪਾਣੀ ਤਾਂ ਆਪਾਂ ਦੁਸ਼ਮਣ ਨੂੰ ਵੀ ਪਿਆਉਂਦੇ ਹਾਂ। ਸੋ ਉਹ ਆਲਰੇਡੀ ਰਿਕੁਆਇਰਮੈਂਟਸ ਨੇ ਜਿਹੜੀ ਉਹਨਾਂ ਦੀ ਪੂਰੀਆਂ ਹੋ ਚੁੱਕੀਆਂ। ਹੁਣ ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਜੇ ਕੋਈ ਕਹੇ ਵੀ ਸਾਨੂੰ ਦੇ ਦਿਓ, ਉਹ ਤਾਂ ਐਕਸੈਪਟੇਬਲ ਨਹੀਂ। ਮਾਂ ਵਾਲਾ ਤਾਂ ਛੱਡੋ ਜੀ, ਦੁਸ਼ਮਣ ਵਾਲਾ ਇਹੋ ਜਿਹਾ ਤਾਂ ਮੈਂ ਸਮਝਦਾ ਕਿ ਦੁਸ਼ਮਣ ਵੀ ਕੋਈ ਨਹੀਂ ਕਰਦਾ ਕਿ ਜਿਹੋ ਜਿਹਾ ਰਵੱਈਆ ਕੇਂਦਰ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਪੰਜਾਬ ਦੇ ਖਿਲਾਫ ਜਿਹੋ ਜਿਹਾ ਰਵੱਈਆ ਅਡਾਪਟ ਕੀਤਾ ਹੋਇਆ।
ਸਿੱਧੀ
ਹਾਂਜੀ, ਅਰੋੜਾ ਸਾਹਿਬ, ਪਰਸੋਂ ਨੂੰ ਆਪਣਾ ਸੈਸ਼ਨ ਹੋ ਰਿਹਾ ਜੀ ਪਾਣੀ ਨੂੰ ਲੈ ਕੇ, ਕੀ ਹੋਣ ਵਾਲਾ ਖਾਸ ਸੈਸ਼ਨ 'ਚ?
ਦੇਖੋ, ਖਾਸ ਇੱਕੋ ਹੀ ਗੱਲ ਹੈ ਜੀ ਕਿ ਪੰਜਾਬ ਕੋਲ ਨਾ ਫਾਲਤੂ ਪਾਣੀ ਸੀ ਕਿਸੇ ਨੂੰ ਦੇਣ ਨੂੰ, ਨਾ ਹੈ ਤੇ ਨਾ ਹੀ ਦੇਵਾਂਗੇ। ਇਹ ਸਟੈਂਡ ਹੈ ਜਿਹੜਾ ਸਾਡਾ ਪਹਿਲੇ ਦਿਨੋਂ ਸੀਗਾ ਤੇ ਇਸੇ ਦੇ ਉੱਪਰ ਕੱਲ੍ਹ ਆਲ ਪਾਰਟੀ ਮੀਟਿੰਗ ਹੈ ਜਿਹੜੀ ਉਹ ਵੀ ਕੀਤੀ ਗਈ ਹੈ। ਪਰਸੋਂ ਨੂੰ ਇਹਦਾ ਸੈਸ਼ਨ ਜਿਹੜਾ ਇੱਕ ਦਿਨ ਦਾ ਉਹ ਬੁਲਾਇਆ ਗਿਆ ਔਰ ਇੱਕ ਆਵਾਜ਼ ਦੇ ਵਿੱਚ ਪੂਰੇ ਪੰਜਾਬ ਵੱਲੋਂ ਇਹ ਕੇਂਦਰ ਨੂੰ ਦੱਸ ਦੇਣਾ ਕਿ ਇਸ ਤਰੀਕੇ ਦੇ ਧੱਕੇ, ਜਿਸ ਤਰੀਕੇ ਨਾਲ ਉਹਨਾਂ ਨੇ BBM ਦੇ ਉੱਪਰ ਕੰਟਰੋਲ ਕਰਕੇ ਅੱਧੀ ਰਾਤ ਨੂੰ ਮੀਟਿੰਗਾਂ ਬੁਲਾ ਕੇ ਪੰਜਾਬ ਦੇ ਨਾਲ ਧੱਕਾ ਕਰਨ ਲੱਗੇ ਨੇ, ਪੰਜਾਬ ਦੇ ਪਾਣੀ ਦੇ ਉੱਪਰ ਡਾਕਾ ਮਾਰਨ ਲੱਗੇ ਨੇ, ਇਹ ਸਾਨੂੰ ਨਾਮਨਜ਼ੂਰ ਹੈ ਤੇ ਇਹਦੇ ਲਈ ਸਾਨੂੰ ਜਿਸ ਵੀ ਹੱਦ ਤੱਕ ਜਾਣਾ ਪਊ, ਅਸੀਂ ਜਾਵਾਂਗੇ।
ਸਰ, ਇੱਕ ਨਾਇਬ ਸਿੰਘ ਸੈਣੀ ਵੱਲੋਂ ਕਿਹਾ ਗਿਆ ਕਿ ਦਿੱਲੀ ਦੀ ਹਾਰ ਦਾ ਬਦਲਾ ਲਿਆ ਜਾ ਰਿਹਾ, ਗੈਰ ਸੰਵਿਧਾਨਿਕ ਤੌਰ ਦੇ ਉੱਤੇ ਜਿਹੜੇ ਭਗਵੰਤ ਸਿੰਘ ਮਾਨ ਰਵੱਈਆ ਉਹਨਾਂ ਦਾ ਪਾਣੀ ਨੂੰ ਲੈ ਕੇ, ਤੁਸੀਂ ਕਿੱਦਾਂ ਦੇਖਦੇ ਸਰ ਤੁਸੀਂ?
ਦੇਖੋ, ਇਹ ਤਾਂ ਉਹਨਾਂ ਦੀਆਂ ਥੀਏਟਰਿਕਸ ਨੇ ਜੀ, ਨਿਰਾ ਝੂਠ ਬੋਲ ਰਹੇ ਨੇ। ਹਿਊਮੈਨਿਟੇਰੀਅਨ ਗਰਾਊਂਡ ਦੇ ਉੱਪਰ ਜਦੋਂ ਪੀਣ ਵਾਲਾ ਪਾਣੀ ਭਾਈ ਕਨ੍ਹਈਆ ਦੇ ਵਾਰਸ ਹੋਣ ਦੇ ਨਾਤੇ ਆਲਰੇਡੀ ਪੰਜਾਬ ਉਹਨਾਂ ਨੂੰ ਉਹਨਾਂ ਦੀ ਲੋੜ ਤੋਂ ਤੇ ਉਹਨਾਂ ਦਾ ਜਿੰਨਾ ਹੱਕ ਬਣਦਾ ਉਹ ਤੋਂ ਵੱਧ ਦੇ ਚੁੱਕੇ ਆ, ਤੇ ਫਿਰ ਵੀ ਉਹ ਜੇ ਨਜਾਇਜ਼ ਡਿਮਾਂਡ ਕਰਨਗੇ, ਤੇ ਹੁਣ ਤੱਕ ਦੀਆਂ ਸਰਕਾਰਾਂ ਨੇ, ਕਿਸੇ ਪੋਲੀਟੀਕਲ ਪਾਰਟੀ ਨੇ ਜੇ ਉਹਨਾਂ ਨੂੰ ਨੱਥ ਨਹੀਂ ਪਾਈ ਹੈਗੀ, ਤੇ ਅਸੀਂ ਪੰਜਾਬ ਦੇ ਹੱਕਾਂ ਦੇ ਲਈ ਹਾਅ ਦਾ ਨਾਅਰਾ ਮਾਰ ਰਹੇ ਹਾਂ, ਡਟ ਰਹੇ ਹਾਂ, ਤੇ ਉਹ ਸਾਨੂੰ ਗਲਤ ਦੱਸਦੇ ਨੇ। ਸੋ ਇਸ ਕਰਕੇ ਸੈਣੀ ਸਾਹਿਬ ਨੂੰ ਬੜਾ ਕਲੀਅਰ ਕਰ ਦਈਏ ਕਿ ਤੁਸੀਂ ਜੋ ਮਰਜ਼ੀ ਕਹੀ ਚੱਲੋ, ਜੋ ਮਰਜ਼ੀ ਕਰੀ ਚੱਲੋ, ਪੰਜਾਬ ਦਾ ਫਾਲਤੂ, ਹਾਂ, ਹਿਊਮੈਨੀਟੇਰੀਅਨ ਗਰਾਊਂਡਸ, ਇਨਸਾਨੀ ਤੌਰ ਤੇ ਉੱਪਰ ਸਾਡੇ ਜਿਹੜੇ ਹਰਿਆਣਵੀ ਵੀ ਨੇ, ਉਹ ਭਰਾ ਨੇ, ਉਹ ਕੋਈ ਬੇਗਾਨੇ ਥੋੜ੍ਹੀ ਨੇ। ਪੀਣ ਵਾਲਾ ਪਾਣੀ ਤਾਂ ਆਪਾਂ ਦੁਸ਼ਮਣ ਨੂੰ ਵੀ ਪਿਆਉਂਦੇ ਹਾਂ। ਸੋ ਉਹ ਆਲਰੇਡੀ ਰਿਕੁਆਇਰਮੈਂਟਸ ਨੇ ਜਿਹੜੀ ਉਹਨਾਂ ਦੀ ਪੂਰੀਆਂ ਹੋ ਚੁੱਕੀਆਂ। ਹੁਣ ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਜੇ ਕੋਈ ਕਹੇ ਵੀ ਸਾਨੂੰ ਦੇ ਦਿਓ, ਉਹ ਤਾਂ ਐਕਸੈਪਟੇਬਲ ਨਹੀਂ ਹੈ।
ਪ੍ਰਧਾਨ ਸਾਹਿਬ, ਉਹ ਕਹਿੰਦੇ ਵੀ ਪੰਜਾਬ ਆਲਰੇਡੀ ਪਾਣੀ ਜ਼ਿਆਦਾ ਕੰਜ਼ਿਊਮ ਕਰਦਾ ਹੈ ਜਿੰਨਾ ਹਰਿਆਣੇ ਨੇ ਕਰਨਾ ਹੈ, ਜੇਕਰ ਉਹਨਾਂ ਨੂੰ ਹਿਊਮੈਨਿਟੀ ਗਰਾਊਂਡ ਦੇ ਉੱਤੇ ਰਿਕੁਆਇਰਮੈਂਟ ਆ, ਉਹ ਵੀ ਨਹੀਂ ਦਿੱਤਾ ਜਾ ਰਿਹਾ।
ਟੋਟਲੀ ਗਲਤ ਹੈ ਜੀ। ਉਹ ਆਲਰੇਡੀ ਜਿਹੜਾ ਇਹ 4000 ਵੀ ਦਿੱਤਾ ਜਾ ਰਿਹਾ ਹੈ, ਇਹ over and above the allocation ਦਿੱਤਾ ਜਾ ਰਿਹਾ ਹੈ ਜੀ। 104% ਸ਼ੇਅਰ ਹੈ ਜਿਹੜਾ ਅਸੀਂ ਕੱਲ੍ਹ ਮੀਟਿੰਗ ਦੇ ਵਿੱਚ ਕਿਹਾ ਹੈ, ਉਹ ਹੋਰ ਕਿਹੜਾ ਹੈ? ਉਹ ਇਹੀ ਤਾਂ ਹੈਗਾ ਜਿਹੜਾ ਐਕਸੈਸ ਉਹਨਾਂ ਨੂੰ ਯੂਜ਼ ਹੋ ਰਿਹਾ ਹੈ।
ਅੱਛਾ, ਜਿਹੜਾ ਬੀਬੀਐਮਬੀ ਦੇ ਜਿਹੜਾ ਦੀ ਵੋਟ ਹੋਈ ਹੈ, ਤੁਹਾਨੂੰ ਕੀ ਲੱਗਦਾ ਪੰਜਾਬ ਨੂੰ ਘੇਰਿਆ ਜਾ ਰਿਹਾ? ਹਰਿਆਣਾ ਵੀ ਵੋਟ ਕਰਦਾ ਹੈ, ਰਾਜਸਥਾਨ ਵੀ ਵੋਟ ਕਰਦਾ ਹੈ, ਪੰਜਾਬ ਇਕੱਲਾ ਰਹਿ ਜਾਂਦਾ ਉਸ ਪਾਣੀ ਦੇ ਮਸਲੇ ਦੇ ਵਿੱਚ।
ਦੇਖੋ, ਇਹੀ ਤਾਂ ਚੱਕਰ ਹੈ ਜੀ। ਹੁਣ ਪਿਛਲੀਆਂ ਸਰਕਾਰਾਂ ਦੇ, ਪਿਛਲੇ ਲੀਡਰਾਂ ਦੇ ਜਿਹੜੇ ਕੰਡੇ ਬੀਜੇ ਹੋਏ, ਅਸੀਂ ਤੇ ਪੰਜਾਬ ਤਾਂ ਉਹ ਚੁਗ ਰਹੇ ਹਾਂ। ਹੁਣ ਬੀਬੀਐਮਬੀ ਦੇ ਵਿੱਚ 60% ਸ਼ੇਅਰ ਹੈ ਜਿਹੜਾ, ਉਹ ਪੰਜਾਬ ਦਾ ਹੈ। 40% ਹੈ ਜਿਹੜਾ ਉਹ ਹਰਿਆਣੇ ਦਾ, ਹਿਮਾਚਲ ਦਾ, ਦਿੱਲੀ ਦਾ, ਰਾਜਸਥਾਨ ਦਾ, ਉਹਨਾਂ ਸਟੇਟਾਂ ਦਾ। ਉਹਨਾਂ ਸਾਰਿਆਂ ਦੀ ਵੀ ਵੋਟ ਇੱਕੋ ਹੀ ਹੈ ਤੇ 60% ਵਾਲੇ ਦੀ ਵੋਟ ਵੀ ਇੱਕੋ ਹੀ ਹੈ। ਇਹ ਇਸ਼ੂ ਵੀ ਅਸੀਂ ਹੁਣ ਐਡਮਿਨਿਸਟ੍ਰੇਟਿਵਲੀ ਔਰ ਪੋਲੀਟੀਕਲੀ ਵੀ ਇਹਦੇ ਉੱਪਰ ਵੀ ਲੜਾਈ ਚੱਲੂਗੀ ਕਿ ਤੁਸੀਂ 60% ਵਾਲੇ ਨੂੰ ਤੇ ਸਪੋਜ਼ 3% ਵਾਲੇ ਨੂੰ ਜਾਂ 5% ਵਾਲੇ ਦੀ ਜੇ ਵੋਟ ਸ਼ੇਅਰ ਕਰੋਗੇ, ਫਿਰ ਤਾਂ ਜਿਹੜੀ ਪਾਰਟੀ ਦਾ ਸਾਰੇ ਪਾਸੇ ਸਟੇਟਾਂ ਦੇ ਵਿੱਚ ਰਾਜ ਹੋਇਆ ਕਰੂਗਾ, ਉਹ ਕੱਲ੍ਹ ਨੂੰ ਜੇ ਮੈਜੋਰਿਟੀ ਨਾਲ ਹੀ ਚੱਲਣਾ ਹੈ ਤੇ ਫਿਰ ਤਾਂ ਉਹ ਕੱਲ੍ਹ ਨੂੰ ਕਹਿ ਦੇਣਗੇ ਕਿ ਪੰਜਾਬ ਦਾ ਕੋਈ ਰਾਈਟ ਨਹੀਂ ਹੈਗਾ ਤੇ ਉਹਨਾਂ ਦੀ ਮੰਨੀ ਜਾਊਗੀ। ਸੋ ਇਹ ਨਹੀਂ ਹੋਣਾ ਚਾਹੀਦਾ ਕਿ ਜਿੰਨਾ ਜਿਸ ਰਾਈਪੇਰੀਅਨ ਲਾਜ਼ ਦੇ ਮੁਤਾਬਕ, ਵੈਸੇ ਤਾਂ 100% ਹੈ ਜਿਹੜਾ, ਉਹ ਕਿਸੇ ਦਾ ਕੋਈ ਰਾਈਟ ਬਣਨਾ ਹੀ ਨਹੀਂ ਚਾਹੀਦਾ ਕਿ ਪੰਜਾਬ ਦੇ ਪਾਣੀ ਦਾ, ਪਰ ਫਿਰ ਵੀ ਜੇ ਹੋਇਆ ਤਾਂ ਉਹਦੀ ਗੱਲ ਤਾਂ ਵਾਜਬ ਕਰਨਾ ਜੀ।
ਸਰ, ਕੇਂਦਰ ਦੇ ਰਵੱਈਏ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਮਤਰੇਈ ਮਾਂ ਵਾਲਾ ਰਵੱਈਆ ਇੱਕ ਵਾਰੀ ਦੁਬਾਰਾ ਤੋਂ ਦਿਖਾਇਆ।
ਮਤਰੇਈ ਮਾਂ ਵਾਲਾ ਤਾਂ ਛੱਡੋ ਜੀ, ਦੁਸ਼ਮਣ ਵਾਲਾ ਇਹੋ ਜਿਹਾ ਤਾਂ ਮੈਂ ਸਮਝਦਾ ਕਿ ਦੁਸ਼ਮਣ ਵੀ ਕੋਈ ਨਹੀਂ ਕਰਦਾ ਕਿ ਜਿਹੋ ਜਿਹਾ ਰਵੱਈਆ ਕੇਂਦਰ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਪੰਜਾਬ ਦੇ ਖਿਲਾਫ ਜਿਹੋ ਜਿਹਾ ਰਵੱਈਆ ਅਡਾਪਟ ਕੀਤਾ ਹੋਇਆ।
ਇਹ ਸਿੱਧੀ ਸਿੱਧੀ ਲੁੱਟ ਕਿਹਾ ਜਾ ਸਕਦਾ ਵੀ ਪਾਣੀ ਦੇ।
ਸਿੱਧਮ ਸਿੱਧੀ ਲੁੱਟ ਹੈ ਜੀ, ਚੋਰੀ ਹੈ ਜੀ, ਡਾਕਾ ਹੈ ਜੀ। ਅੱਧੀ ਰਾਤ ਨੂੰ ਮੀਟਿੰਗਾਂ ਕਰਕੇ ਜੇ ਇਹੋ ਜਿਹੇ ਫੈਸਲੇ ਲੈਣਗੇ ਤੇ ਇਹ ਚੋਰੀ ਜਾਂ ਡਾਕੇ ਤੋਂ ਘੱਟ ਥੋੜ੍ਹੀ ਹੈ ਜੀ। ਪਰ ਇਹ ਸਾਨੂੰ ਬਰਦਾਸ਼ਤ ਨਹੀਂ ਹੈ ਤੇ ਇਹਦੇ ਲਈ ਜਿਸ ਹੱਦ ਤੱਕ ਜਾਣਾ ਪਿਆ ਉਹ ਪੰਜਾਬ ਸਰਕਾਰ ਜਾਊਗੀ।
ਪ੍ਰਧਾਨ ਜੀ, ਪੰਜਾਬ ਭਾਜਪਾ ਦਾ ਸਟੈਂਡ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਪਾਣੀ ਦੇ ਮਸਲੇ ਨੂੰ ਲੈ ਕੇ?
ਦੇਖੋ, ਕੱਲ੍ਹ ਆਲ ਪਾਰਟੀ ਮੀਟਿੰਗ ਬੁਲਾਈ ਸੀਗੀ, ਉਹਦੇ ਵਿੱਚ ਜਾਖੜ ਸਾਹਿਬ ਔਰ ਮਨੋਰੰਜਨ ਕਾਲੀਆ ਜੀ ਆਏ ਸੀਗੇ। ਉਹਨਾਂ ਨੇ ਤਾਂ ਪੰਜਾਬ ਭਾਜਪਾ ਦਾ ਤਾਂ ਕਿਹਾ ਵੀ ਹਾਂ, ਅਸੀਂ ਪੰਜਾਬ ਦੇ ਪਾਣੀ ਦੇ ਨਾਲ ਆ, ਪੰਜਾਬ ਦੇ ਨਾਲ ਆ, ਨਹੀਂ ਜਾਣਾ ਚਾਹੀਦਾ। ਪਰ ਨਾਲ ਨਾਲ ਉਹ ਕਿਤੇ ਕਿਤੇ ਇਹ ਵੀ ਰੈਫਰ ਕਰਦੇ ਸੀਗੇ ਵੀ ਜੀ ਪਿਛਲੇ ਸਮਿਆਂ ਦੇ ਵਿੱਚ ਵੀ ਜਾਂਦਾ ਰਿਹਾ ਹੈ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਜੇ ਭਾਈ ਪਿਛਲੇ ਸਮੇਂ ਦੇ ਵਿੱਚ ਜਾਂਦਾ ਰਿਹਾ ਹੈ ਤੇ ਕਿਸੇ ਸਰਕਾਰ ਨੇ ਜਾਂ ਕਿਸੇ ਲੀਡਰ ਨੇ ਉਹਦੇ ਖਿਲਾਫ ਆਵਾਜ਼ ਨਹੀਂ ਚੱਕੀ ਹੈਗੀ, ਤਾਂ ਇਹਦਾ ਮਤਲਬ ਇਹ ਥੋੜ੍ਹਾ ਕਿ ਉਹਦਾ ਹੱਕ ਬਣ ਗਿਆ, ਰਾਈਟ ਬਣ ਗਿਆ ਉਹਨਾਂ ਦਾ। ਸੋ ਇਸ ਕਰਕੇ ਉਹਨਾਂ ਨੂੰ ਬੜਾ ਕਲੀਅਰ ਕਰ ਦਿੱਤਾ। ਜਦੋਂ ਕਲੀਅਰ ਹੋ ਗਿਆ ਤੇ ਫਿਰ ਇੱਕ ਵਾਰ ਤੋਂ ਕੱਲ ਨਾਲ ਖੜੇ ਨੇ। ਹੁਣ ਹਰਿਆਣੇ ਵਾਲੇ ਕੁਝ ਕਹੀ ਜਾਂਦੇ ਨੇ, ਦਿੱਲੀ ਦੀ ਭਾਜਪਾ ਕੁਛ ਹੋਰ ਕਹੀ ਜਾਂਦੀ ਹੈ। ਸੋ ਉਹਨਾਂ ਨੂੰ ਅਸੀਂ ਵੀ ਜਾਖੜ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਜਾਖੜ ਸਾਹਿਬ, ਸੀਐਮ ਸਾਹਿਬ ਤੇ ਪੰਜਾਬ ਸਰਕਾਰ ਤਾਂ ਆਪਦੇ ਪੱਧਰ ਦੇ ਉੱਪਰ ਲੜਾਈ ਲੜ ਹੀ ਰਹੀ ਹੈ, ਉਹ ਡਿਊਟੀ ਹੈ ਸਾਡੀ। ਤੁਸੀਂ ਵੀ ਆਪਦੇ ਪੋਲੀਟੀਕਲ ਬੌਸਸ ਨੂੰ, ਮੋਦੀ ਸਾਹਿਬ ਨੂੰ ਔਰ ਹੋਮ ਮਿਨਿਸਟਰ ਨੂੰ, ਤੁਸੀਂ ਵੀ ਜਾਓ, ਡੈਲੀਗੇਸ਼ਨ ਲੈ ਕੇ ਉਹਨਾਂ ਦੇ ਬਾਰ ਮੂਹਰੇ ਬੈਠੋ ਕਿ ਜੀ ਇਸ ਤਰੀਕੇ ਦਾ ਧੱਕਾ ਜਿਹੜਾ ਉਹ ਪੰਜਾਬ ਦੇ ਨਾਲ ਨਾ ਕਰੋ। ਹੁਣ ਦੇਖਦੇ ਹਾਂ ਉਹ ਕੀ ਕੀ ਕਰਦੇ ਨੇ।
ਅੱਛਾ ਪ੍ਰਧਾਨ ਜੀ, ਲੋਕਲ ਨਿਵਾਸੀਆਂ ਵੱਲੋਂ ਮੰਗ ਕੀਤੀ ਗਈ ਹੈ, ਸੂਬੇ ਦੇ ਤੁਸੀਂ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੇ, ਕੈਬਨਿਟ ਵਜ਼ੀਰ ਵੀ ਹੈਗੇ ਆ, ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਦੇ ਉੱਤੇ ਪਾਣੀ ਦੀ ਬੜੀ ਦਿੱਕਤ, ਭਾਵੇਂ ਕਿ ਸਤਲੁਜ ਬਹੁਤ ਨੇੜੇ ਨਿਕਲਦਾ ਹੈ, ਲੇਕਿਨ ਜਿਹੜੇ ਪਾਣੀ ਆ ਉਹ ਇੱਥੇ ਉਸ ਮਾਤਰਾ ਦੇ ਵਿੱਚ ਮੌਜੂਦ ਨਹੀਂ ਹੈਗਾ ਜਿਸ ਦੇ ਨਾਲ ਵਾਹੀ ਕੀਤੀ ਜਾ ਸਕੇ ਜਾਂ ਹੋਰ ਚੀਜ਼ਾਂ ਨੇ ਤੁਸੀਂ ਕਹਿ ਸਕਦੇ ਯੂਜ਼ ਕੀਤਾ ਜਾ ਸਕਦਾ। ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਕਿ ਹੁਣੇ ਸਾਡੇ ਵੀਰ ਅਮਰਜੀਤ ਸੰਦੋਆ ਜੀ ਦੇ ਮਾਤਾ ਜੀ ਦੇ ਚਲਾਣੇ ਦੇ ਅਫਸੋਸ ਕਰਨ ਆਏ ਸੀ ਕਿ ਹੁਣੇ ਸਾਰੇ ਸਾਥੀਆਂ ਨੇ ਦੱਸਿਆ ਕਿ ਇਹ ਤਕਰੀਬਨ 200 ਪਿੰਡ ਨੇ ਜਿਨ੍ਹਾਂ ਵਿੱਚੋਂ ਨਹਿਰਾਂ ਨਿਕਲਦੀਆਂ ਤਾਂ ਹੈਗੀਆਂ, ਪਾਣੀ ਨਿਕਲਦਾ ਤਾਂ ਹੈਗਾ, ਪਰ ਇਹਨਾਂ ਨੂੰ ਨਹੀਂ ਮਿਲਦਾ ਹੈਗਾ। ਤੇ ਇਹ ਵੀ ਕਿਉਂ ਹੋਇਆ, ਇਸ ਇਲਾਕੇ ਦੇ ਨਾਲ ਇਹ ਕਾਣੀ ਵੰਡ ਕਿਉਂ ਹੋਈ ਹੈ, ਧੱਕਾ ਕਿਉਂ ਹੋਇਆ, ਇਹਦੇ ਬਾਰੇ ਵੀ ਮੈਂ ਆਪਣਾ ਸੰਦੋਆ ਸਾਹਿਬ ਨੂੰ ਕਿਹਾ ਕਿ ਤੁਸੀਂ ਜੀ ਇਹਦੀ ਸਾਰੀ ਜਿਹੜੀ ਪ੍ਰਪੋਜ਼ਲ ਕਹਿੰਦੇ ਬਣੀ ਹੋਈ ਹੈ, ਪ੍ਰਪੋਜ਼ਲ ਬਣੀ ਹੋਈ ਤਾਂ ਸਾਨੂੰ ਪ੍ਰਪੋਜ਼ਲ ਭੇਜੋ ਤੁਸੀਂ, ਤੇ ਸੀਐਮ ਸਾਹਿਬ ਨੂੰ ਮੈਟਰ ਟੇਕ ਅਪ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਇਹ ਤਾਂ ਨਹੀਂ ਨਾ ਹੋਣਾ ਚਾਹੀਦਾ ਹੈਗਾ ਤੇ ਕਿ ਪਾਣੀ ਜਿਹੜਾ।